ਰੰਧਾਵਾ ਸਾਹਿਬ।
ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪਰਮਾਤਮਾ ਦੇ ਹੱਥ 'ਚ ਆ। ਬੜਿਆਂ ਬੜਿਆਂ
ਇੱਧਰ ਦੇਖੋ ਭਾਈ, ਇੱਧਰ ਦੇਖੋ। ਇੱਧਰ ਦੇਖੋ, ਇੱਧਰ।
ਉਹ ਢਾਹ ਗਿਆ ਕਿਲ੍ਹਾ, ਖਤਮ ਹੋ ਗਿਆ ਕਿਲ੍ਹਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਈ, ਕਿਵੇਂ ਵੇਖਦੇ, ਜਿੱਤ ਨੂੰ ਵੇਖਦੇ ਹੋ?
ਜੀ, ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿਨ੍ਹਾਂ ਜਿਨ੍ਹਾਂ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ?
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ੍ਹ ਕੇ, ਤੁਸੀਂ ਥਾਪੀ ਮਾਰਦੇ ਹੋ।
ਮਾਰੀ ਅੱਜ
ਰੰਧਾਵਾ ਸਾਹਿਬ, ਤੁਹਾਡੇ ਬੜੇ ਬੜੇ ਆਰੋਪ ਲਾਏ ਨੇ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ ਆਰੋਪ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ?
ਇੱਧਰ ਭਾਈ, ਇੱਧਰ ਦੇਖੋ, ਇੱਧਰ, ਇੱਧਰ। ਭਾਈ, ਇੱਧਰ ਦੇਖੋ, ਇੱਧਰ।
ਲੱਗਦਾ, ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ। ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ, ਐਸੇ ਇਲਜ਼ਾਮ ਲਾਉਂਦਾ ਹੈ। ਤੇ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ, ਹੁਣ ਭਰਾਵਾ, ਮੈਂ ਇੰਨੇ ਜੋਗਾ ਨਹੀਂ। ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਅੱਜ ਇੱਥੇ ਪਹੁੰਚਿਆ। ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਹੋਰਾਂ ਦੀਆਂ?
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ।
ਮਾਈਕ ਪਿੱਛੇ ਕਰ ਯਾਰ, ਹੈਲੋ।
ਇਹ ਮੁੱਛਾਂ ਨੂੰ ਤਾਂ ਉਤਰਦੀ, ਵੋਟਾਂ ਵਾਲੇ ਦਿਨ ਵੀ ਬੜਾ ਸੀ, ਅੱਜ ਫੇਰ ਉਹ ਬੜਾ, ਇਹ ਹੁਣ ਤਾਂ
ਇਹ ਪਰਮਾਤਮਾ ਦੀ ਕਿਰਪਾ ਹੈ।
ਇੱਧਰ ਦੇਖੋ ਭਾਈ, ਇੱਧਰ।
ਸਾਹਮਣੇ ਦੇਖੋ।
ਇਹ ਪਰਮਾਤਮਾ ਦੇ ਹੱਥ 'ਚ ਵਾ। ਬੜੇ ਬੜੇ
ਇੱਧਰ ਦੇਖੋ ਭਾਈ, ਇੱਧਰ ਦੇਖੋ। ਇੱਧਰ ਦੇਖੋ, ਇੱਧਰ। ਹਾਂਜੀ ਭਾਈ।
ਹਾਂਜੀ।
ਕਿਵੇਂ ਵੇਖਦੇ, ਜਿੱਤ ਨੂੰ ਵੇਖਦੇ ਹੋ?
ਜੀ, ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਲੋਕਾਂ ਦੀ ਜਿੱਤ।
ਲਾਲ ਚੰਦ ਕਟਾਰੂਚੱਕ ਅਤੇ ਜਿੱਤ ਕੇ ਬਾਹਰ ਆਏ ਗੁਰਦੀਪ ਸਿੰਘ ਰੰਧਾਵਾ ਨਾਲ ਖਾਸ ਮੁਲਾਕਾਤ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ ਸੀ।
ਵਧਾਈ ਦਿੱਤੀ ਜਾ ਰਹੀ, ਅੱਜ ਖੁਸ਼ੀ ਦਾ ਮੌਕਾ ਪੂਰਾ।
ਤੇ ਉਹਨਾਂ ਹਲਕਿਆਂ ਨੇ ਜਿਹੜਾ ਮੈਂ ਸਮਝਦਾ ਵੀ ਬਦਜ਼ਬਾਨੀ ਔਰ ਹੰਕਾਰ ਦੇ ਕਿਲ੍ਹਾ ਢੱਠਿਆ, ਨੇਕੀ ਦਾ ਤੇ ਨਿਮਰਤਾ ਦੀ ਜਿੱਤ ਹੋਈ। ਵੋਟਰਾਂ ਨੂੰ, ਜਿਨ੍ਹਾਂ ਨੇ ਪਾਈਆਂ ਨੇ ਉਹਨਾਂ ਨੂੰ ਵੀ, ਜਿਹਨਾਂ ਨਹੀਂ ਵੀ ਪਾਈਆਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ।
ਵਿਕਟਰੀ ਸਾਈਨ ਕਰੋ, victory sign, victory sign, victory sign sir. Victory sign ਕਰੋ, ਵਿਕਟਰੀ ਸਾਈਨ।
ਇਸ ਚੋਣ ਮੈਦਾਨ ਭੁਲਾ ਨਹੀਂ ਸਕਦੇ। ਸੋ ਉਹਨਾਂ ਸਾਰੇ ਲੋਕਾਂ ਦਾ, ਕੱਲੇ ਕੱਲੇ ਵੋਟਰਾਂ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਵੋਟਾਂ
ਅਸੀਂ ਅਰਦਾਸ ਕਰਕੇ ਆਏ ਸੀ।
ਰੰਧਾਵਾ।